ਸਾਡੀ ਤਾਂ ਇਹ ਅਪੀਲ ਆ ਸਰਕਾਰ ਨੂੰ, ਸਰਕਾਰ ਜਿਹੜੀ ਮਰਜ਼ੀ ਹੋਵੇ, ਵੀ ਇੱਥੇ ਵੋਟਾਂ ਲੈਣ ਨਾ ਆਇਓ, ਅਸੀਂ ਤਾਂ ਸਿਰ ਪਾੜਾਂਗੇ ਹਰੇਕ ਬੰਦੇ ਦਾ। ਇੱਥੇ ਵੋਟਾਂ ਵਾਲੇ ਆਉਂਦੇ ਆ, ਆਪਣਾ ਭਾਸ਼ਣ ਦੇ ਕੇ ਚਲੇ ਜਾਂਦੇ ਆ। ਦੇਖ ਲਓ ਹੁਣ ਵੀ ਮਾਡਲ ਟਾਊਨ ਚ ਲਾ ਲਓ, ਜਿੱਥੇ ਮਰਜ਼ੀ ਲਾ ਲਓ ਤੁਸੀਂ, ਪਾਣੀ ਐਂ ਚੱਲਦਾ ਵਾ ਤੇ ਗਰੀਬਾਂ ਨੂੰ ਕਿਉਂ ਚਾਰੇ ਪਾਸੇ ਮਾਰ ਪੈਂਦੀ ਆ।
ਹਾਂਜੀ ਹਾਂਜੀ
ਬਹੁਤ ਮੁਸ਼ਕਲ ਆ ਪਾਣੀ ਦਾ। ਨਿੱਕੇ ਨਿੱਕੇ ਨਿਆਣੇ ਨਹਾਉਣ ਕੰਤੇ ਵੀ ਔਖੇ ਨੇ, ਪਾਣੀ ਪੀਣ ਕੰਤੇ ਵੀ ਔਖਾ। ਕੱਲ੍ਹ ਅਸੀਂ ਇੱਕ ਇੱਕ ਬੂੰਦ ਨਾਲ ਦਿਨ ਲੰਘਾਇਆ। ਰਾਤ ਨੂੰ ਗਿਆਰਾਂ ਵਜੇ ਕੌਣ ਨਹਾਊਗਾ, ਕੌਣ ਕੱਪੜੇ ਧੋਊਗਾ, ਕਿਹੜਾ ਆਪਦਾ ਕੋਈ ਕੰਮ ਚਲਾਊਗਾ?
ਹਾਂਜੀ
ਬਾਹਰੋਂ ਗੁਰਦੁਆਰਿਆਂ ਚੋਂ ਕਿਤੇ ਕਿਤੋਂ ਪਾਣੀ ਲਿਆ ਲਿਆ ਕੇ ਸਾਡੇ ਮੋਢਿਆਂ ਦੀ ਬੱਸ ਹੋਈ ਪਈ ਆ।
ਤਸਵੀਰਾਂ Ludhiana ਦੇ ਹਲਕਾ ਆਤਮਨਗਰ ਅਧੀਨ ਪਿੰਡ Dugri ਦੀਆਂ ਸਾਹਮਣੇ ਆਉਂਦੀਆਂ ਨੇ, ਜਿੱਥੇ ਕਿ ਪੀਣ ਵਾਲੇ ਪਾਣੀ ਤੋਂ ਤੰਗ ਪਿੰਡ ਵਾਸੀਆਂ ਨੇ ਹੱਥਾਂ 'ਚ ਖਾਲੀ ਬਾਲਟੀਆਂ ਫੜ ਕੇ ਸਰਕਾਰ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕੀਤਾ ਹੈ। ਪਿੰਡ ਦੇ ਲੋਕਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਅਸੀਂ ਕਾਫੀ ਵਾਰ ਪ੍ਰਸ਼ਾਸਨਿਕ ਅਧਿਕਾਰੀ ਅਤੇ ਹਲਕਾ ਵਿਧਾਇਕ ਨੂੰ ਵੀ ਦੱਸ ਚੁੱਕੇ ਹਾਂ, ਪਰ ਇਸ ਦਾ ਕੋਈ ਵੀ ਹੱਲ ਨਹੀਂ ਹੋਇਆ। ਉਹਨਾਂ ਕਿਹਾ ਕਿ ਜਦੋਂ ਤੱਕ ਇਸ ਦਾ ਹੱਲ ਨਹੀਂ ਹੁੰਦਾ, ਪਿੰਡ ਦੇ ਵਿੱਚ ਕੋਈ ਵੋਟ ਮੰਗਣ ਨਾ ਆਵੇ। ਉਧਰ ਦੂਜੇ ਪਾਸੇ ਹਲਕਾ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਕੀ ਆਖਿਆ, ਆਓ ਸੁਣਦੇ ਹਾਂ।
ਹਾਂਜੀ ਮਾਤਾ, ਕੀ ਨਾਮ ਆ ਜੀ?
ਮੇਰਾ ਨਾਮ ਸਰਜੀਤ ਕੌਰ ਹੈ।
ਕਿਹੜਾ ਇਲਾਕਾ ਜੀ?
ਇਹ ਪਿੰਡ Dugri ਹੈ।
ਅੱਛਾ, ਕੀ ਸਮੱਸਿਆ ਕੀ ਅੱਜ ਇਕੱਠੇ?
ਹਾਂ, ਕੀ ਹੋਇਆ ਜੀ?
ਸਮੱਸਿਆ ਸਾਨੂੰ ਪਾਣੀ ਦਾ ਬਹੁਤ ਮੁਸ਼ਕਲ ਆ ਪਾਣੀ ਦਾ।
ਹਾਂਜੀ ਹਾਂਜੀ।
ਨਿੱਕੇ ਨਿੱਕੇ ਨਿਆਣੇ ਨਹਾਉਣ ਕੰਤੇ ਵੀ ਔਖੇ ਨੇ, ਪਾਣੀ ਪੀਣ ਕੰਤੇ ਵੀ ਔਖਾ। ਕੱਲ੍ਹ ਅਸੀਂ ਇੱਕ ਇੱਕ ਬੂੰਦ ਨਾਲ ਦਿਨ ਲੰਘਾਇਆ।
ਕਿੰਨੇ ਕਿੰਨੇ ਦਿਨ ਪਾਣੀ ਨਹੀਂ ਆਉਂਦਾ?
ਪਾਣੀ ਤਾਂ ਇੱਕ ਦਿਨ ਛੱਡਤਾ ਜੇ, ਹਫ਼ਤਾ ਦਸ ਦਿਨ ਛੱਡਣਾ ਨਹੀਂ।
ਹਾਂਜੀ। ਅੱਛਾ ਜੀ।
ਇੱਕ ਰਾਤ ਨੂੰ ਗਿਆਰਾਂ ਵਜੇ ਪਾਣੀ ਆਉਂਦਾ, ਦਿਨੇ ਪਾਣੀ ਦੀ ਤੁਪਕਾ ਨਹੀਂ ਆਉਂਦਾ, ਨਾ ਦੁਪਹਿਰੇ ਨਾ ਸਵੇਰੇ।
ਅੱਛਾ ਜੀ। ਅੱਛਾ ਜੀ।
ਹਾਂ, ਰਾਤ ਨੂੰ ਗਿਆਰਾਂ ਵਜੇ ਕੌਣ ਨਹਾਊਗਾ, ਕੌਣ ਕੱਪੜੇ ਧੋਊਗਾ, ਕਿਹੜਾ ਆਪਦਾ ਕੋਈ ਕੰਮ ਚਲਾਊਗਾ?
ਹਾਂਜੀ। ਅੱਛਾ ਜੀ।
ਨਾ ਸਵੇਰੇ ਆਉਂਦਾ, ਨਾ ਆਉਂਦਾ ਹੈਗਾ ਛਾ ਦੁਪਹਿਰੇ।
ਹਾਂਜੀ। ਅੱਛਾ
ਰਾਤ ਨੂੰ ਗਿਆਰਾਂ ਵਜੇ ਤੇ ਉਰੇ ਪਾਣੀ ਕਦੇ ਨਹੀਂ ਆਉਂਦਾ।
ਅੱਛਾ।
ਅੱਛਾ, ਤੁਹਾਨੂੰ ਕਿੰਨੀ ਚਿਰ ਤੋਂ ਸਮੱਸਿਆ ਜਿਹੜੀ ਪਾਣੀ ਦੀ ਨਹੀਂ?
ਸਾਨੂੰ ਤਾਂ ਰਾਜੇ ਪੁੱਤ ਬਹੁਤ ਦੇਰ ਦੀ ਸਮੱਸਿਆ ਹੈ, ਬਹੁਤ ਦੇਰ।
ਨਹੀਂ, ਤੁਹਾਡੇ ਇੱਥੇ ਐਮਐਲਏ ਸਾਹਿਬ ਆਉਂਦੇ ਨੇ, ਕਾਉਂਸਲਰ ਸਾਹਿਬ ਆਉਂਦੇ ਨੇ?
ਕੋਈ ਵੀ ਨਹੀਂ ਆਉਂਦਾ। ਉਹ ਤਾਂ ਵੋਟਾਂ ਲੈ ਕੇ ਹੁਣ ਆਪਣੇ ਆਪਣੇ ਖਜ਼ਾਨੇ 'ਚ ਵੜੇ ਹੋਏ ਨੇ।
ਅੱਛਾ ਜੀ। ਨਹੀਂ, ਹੁਣ ਜਿਹੜੀਆਂ ਹੁਣ ਨਵ- ਲੋਕ ਸਭਾ ਦੀਆਂ ਚੋਣਾਂ ਹੋਣੀਆਂ ਨੇ, ਫਿਰ ਵੀ ਤਾਂ ਲੀਡਰ ਆਉਂਦੇ ਹੋਣੇ ਆ ਵੋਟਾਂ ਮੰਗਣ ਵਾਸਤੇ, ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ?
ਹਾਂ, ਆਪਣੇ ਆਪਣੇ ਕੁਰਸੀਆਂ 'ਤੇ ਬੈਠੇ। ਹਾਂ, ਆਉਂਦੇ ਨੇ, ਆਉਂਦੇ ਨੇ। ਅਸੀਂ ਮੈਂ ਕਹਿੰਦੀ ਅਸੀਂ ਤਾਂ ਇੱਥੇ ਬੈਠ ਗਏ, ਇੱਥੇ ਹੋਰ ਵਿਹੜੇ ਦੇ ਬੈਠੇ ਨੇ, ਕਿਸੇ ਨੇ ਹੱਲ ਗੱਲੇ ਨਹੀਂ ਕਰੀ, ਗੱਲੇ ਨਹੀਂ ਕਰੀ ਕਿਸੇ ਨੇ।
ਅੱਛਾ ਜੀ। ਹਾਂਜੀ, ਕਿਉਂ
ਖਬਰ ਕਿਉਂ ਨਹੀਂ ਗੱਲ ਕਰੀ ਕਿਸੇ ਨੇ?
ਉਹਨਾਂ ਨੂੰ ਪਾਣੀ ਦੀ ਲੋੜ ਨਹੀਂ?
ਹਾਂ, ਪਾਣੀ ਦੀ ਲੋੜ ਨਹੀਂ ਹੁਣ ਤਾਂ ਹੀ ਕਹਿੰਦੇ ਨੇ, ਤਾਂ ਹੀ ਕਰਦੇ ਨੇ।
ਅੱਛਾ ਜੀ।
ਸਾਡੇ ਜਾ ਕੇ ਦੇਖ ਲਓ, ਸਾਡੇ ਜਵਾਕ ਨਹਾਉਣ ਕੰਦੇ ਕਿਵੇਂ ਬੈਠੇ, ਕੱਪੜੇ ਲੀੜੇ ਸਾਡੇ ਅੱਜ ਹਫ਼ਤੇ ਦਾ ਗੇੜ ਹੋ ਗਿਆ, ਉੱਕਣੇ ਪਏ ਨੇ,
ਅੱਛਾ ਜੀ। ਅੱਛਾ ਜੀ।
ਚੁੱਪ ਕਰ ਜਾ ਤੂੰ।
ਜਮਾ ਹੀ ਨਹੀਂ ਪਾਣੀ ਹੈਗਾ, ਘੁੱਟ ਵੀ ਆਉਂਦਾ, ਤੁਪਕਾ ਵੀ ਕਿੱਕਣਾ ਹੁੰਦਾ। ਜਾ ਕੇ ਹੁਣ ਦੇਖਿਓ ਚਾਹੇ।
ਅੱਛਾ ਜੀ।
ਹਾਂ,
ਅੱਛਾ, ਕੀ ਮੰਗ ਕੀ ਕਰਦੇ ਹੋ ਵੀ ਪਾਣੀ ਜਿਹੜਾ?
ਪਾਣੀ ਸਾਨੂੰ ਦੇਣ, ਸਾਡੀ ਕੋਈ ਅਸੀਂ ਮਾੜਾ ਮੋਟਾ ਆਪਣਾ ਹੱਲ ਤਾਂ ਕਰੀਏ। ਪਾਣੀ ਬਿਨਾਂ ਔਰ ਅੱਗ ਬਿਨਾਂ ਕੋਈ ਕੰਮ ਨਹੀਂ ਚੱਲਦਾ, ਠੀਕ ਆ ਕਿ ਨਹੀਂ?
ਹਾਂਜੀ।
ਨਹਾਉਣਾ ਵੀ, ਧੋਣਾ ਵੀ, ਖਾਣਾ ਵੀ, ਪਕਾਉਣਾ ਵੀ, ਠੀਕ ਆ ਕਿ ਬਾਥਰੂਮ ਲੈਟਰੀਆਂ ਦੇ ਵਿੱਚ ਪਾਣੀ ਨਹੀਂ ਹੁੰਦਾ, ਉੱਥੇ ਕਿੱਥੇ ਪਾਣੀ ਡੋਲੀਏ?
ਹਾਂਜੀ।
ਕਿੱਥੋਂ ਪਾਣੀ ਡੋਲੀ ਬਾਥਰੂਮ ਲੈਟਰੀਆਂ ਦੇ ਵਿੱਚ?
ਕੀ ਲੱਗਦਾ ਸ਼ਹਿਰ ਦੇ ਵਿੱਚ ਦਿੱਕਤ ਆ ਰਹੀ ਪਾਣੀ ਦੀ?
ਬੜਾ ਜੀ, ਬੜਾ ਹੀ ਬੜਾ ਹੀ ਰਾਜੇ, ਬੜਾ ਹੀ ਬੜੇ ਸਾਨੂੰ ਤਾਂ ਜ਼ਿਆਦਾ ਖਾਸ ਕਰਕੇ ਦਿੱਕਤ ਆ।
ਕੋਈ ਸਰਕਾਰਾਂ ਨੂੰ ਤੁਸੀਂ ਵੈਸੇ ਕੰਪਲੇਂਟ ਜਾਂ ਪ੍ਰਸ਼ਾਸਨ ਪ੍ਰਸ਼ਾਸਨ ਅਧਿਕਾਰੀਆਂ ਨੂੰ ਕੀਤੀ?
ਬਥੇਰੀ ਕੀਤੀ ਐ, ਆ ਜਾਂਦੇ ਨੇ, ਆ ਕੇ ਮੁੜ ਜਾਂਦੇ ਨੇ, ਦੇਖ ਜਾਂਦੇ ਨੇ। ਆਹ ਮੋਟਰ ਖਰਾਬ ਹੋ ਗਈ ਤੀ, ਇਹ ਇੱਥੇ ਮੁੰਡਾ ਹੈਗਾ ਕੋਨ ਮੋਟਰ ਮੋਟਰ ਧਰਾਈ ਆ, ਲੋਟ ਕਰਾਈ ਐ, ਤੇ ਪਾਣੀ ਨਹੀਂ ਪਰ ਛੱਡਦੇ।
ਠੀਕ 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 ਹੈ, ਆਜੋ ਮਾਤਾ।
ਪਾਣੀ।
ਮੇਰਾ ਨਾਂ ਕਰਮਜੀਤ ਕੌਰ ਆਗਾ, Dugri ਪਿੰਡ ਆ।
ਕਿਹੜਾ ਏਰੀਆ, ਕਿਹੜਾ ਵਾਰਡ ਆ?
ਕੀ ਪ੍ਰੋਬਲਮ ਹੈ?
ਹਾਂਜੀ, ਪ੍ਰੋਬਲਮ ਪਾਣੀ ਦੀ ਆ। ਕਾਫੀ ਲੰਮੇ ਸਮੇਂ ਸਮੇਂ ਤੋਂ ਮਤਲਬ ਕਿ ਇੱਥੇ ਵੋਟਾਂ ਵਾਲੇ ਆਉਂਦੇ ਆ, ਆਪਣਾ ਭਾਸ਼ਣ ਦੇ ਕੇ ਚਲੇ ਜਾਂਦੇ ਆ। ਸਾਡੀਆਂ ਜਿਹੜੀਆਂ ਮੇਨ ਪ੍ਰੋਬਲਮਾਂ ਨੇ, ਸਮੱਸਿਆ ਨੇ, ਉਹਨਾਂ ਦਾ ਕੋਈ ਕੋਈ ਹੱਲ ਨਹੀਂ ਕੱਢਦਾ ਹੈਗਾ।
ਕੀ ਸਮੱਸਿਆ ਕੀ?
ਦੇਖੋ, ਸਾਡੇ ਘਰਾਂ ਦੇ ਵਿੱਚ ਇੰਨੀ ਗੰਦਗੀ, ਹਰੇਕ ਬਦਬੂ ਮਾਰਦੀ ਆ, ਆਪਣਾ ਘਰ ਦੇਖਣ ਨੂੰ ਹੀ ਨਹੀਂ ਜੀ ਜੀ ਨਹੀਂ ਕਰਦਾ ਹੈਗਾ ਸਾਡਾ। ਪਾਣੀ ਦੀ ਇੰਨੀ ਸਮੱਸਿਆ, ਸਾਡੇ ਬਾਹਰੋਂ ਗੁਰਦੁਆਰਿਆਂ ਚੋਂ ਕਿਤੇ ਕਿਤੋਂ ਪਾਣੀ ਲਿਆ ਲਿਆ ਕੇ ਸਾਡੇ ਮੋਢਿਆਂ ਦੀ ਬੱਸ ਹੋਈ ਪਈ ਆ। ਤੇ ਵੀ ਗਰੀਬਾਂ ਨਾਲ ਹੀ ਕਿਉਂ ਮਾਰ ਹੋ ਰਹੀ ਆ ਇਹ? ਗਰੀਬੀ ਕਿਉਂ ਮਰਦੀ ਆ ਚਾਰੇ ਪਾਸੇ? ਵੀ ਸਾਡੀ ਤਾਂ ਇਹ ਅਪੀਲ ਆ ਸਰਕਾਰ ਨੂੰ ਵੀ ਇੱਥੇ ਜਾਂ ਤਾਂ ਕੋਈ ਸਰਕਾਰੀ ਮੁਲਾਜ਼ਮ, ਠੀਕ ਆ, ਜਿਹੜਾ ਮੋਟਰ ਤਿੰਨੇ ਟਾਈਮ ਚਲਾਵੇ, ਇੱਕ ਬੰਦੇ ਨੂੰ ਡਿਊਟੀ ਦਿੱਤੀ ਜਾਵੇ, ਸਰਕਾਰੀ ਮੁਲਾਜ਼ਮ ਭੇਜੋ ਇੱਥੇ, ਠੀਕ ਆ, ਤੇ ਉਹਦੇ ਨਾਲ ਬਕਾਇਦਾ ਕਮੇਟੀ ਬਣੂਗੀ, ਤਿੰਨ ਮੈਂਬਰੀ ਜਾਂ ਪੰਜ ਮੈਂਬਰੀ, ਉਹ ਬੰਦੇ ਨਾਲ ਜਿਹੜਾ ਸਰਕਾਰੀ ਮੁਲਾਜ਼ਮ ਹੋਊਗਾ, ਉਹਦੀ ਜ਼ਿੰਮੇਵਾਰੀ ਹੋਊਗੀ ਤਿੰਨ ਟਾਈਮ ਮੋਟਰ ਚਲਾਉਣ ਦੀ। ਕਿਸੇ ਦੇ ਹੱਥ ਵਿੱਚ ਚਾਬੀ ਨਾ ਦਿੱਤੀ ਜਾਵੇ ਮੋਟਰ ਦੀ। ਔਰ ਇਹਦੀ ਜੜ ਕੀ ਆ? ਜੜ ਨੂੰ ਖੁਰਚੋ ਵੀ ਅੱਧਿਆਂ ਘਰਾਂ ਦੇ ਪਾਣੀ ਆਉਂਦਾ, ਜਿਨ੍ਹਾਂ ਦੇ ਨੀਵੇਂ ਘਰ ਨੇ, ਜਿਨ੍ਹਾਂ ਦੇ ਮਾੜੇ ਮੋਟੇ ਉੱਚੇ ਆ, ਉਹਨਾਂ ਦੇ ਨਹੀਂ ਆਉਂਦਾ ਹੈਗਾ, ਹਨਾ। ਤੇ ਦੇਖ ਲਓ ਹੁਣ ਵੀ ਮਾਡਲ ਟਾਊਨ ਚ ਲਾ ਲਓ, ਜਿੱਥੇ ਮਰਜ਼ੀ ਲਾ ਲਓ ਤੁਸੀਂ, ਪਾਣੀ ਐਂ ਚੱਲਦਾ ਵਾ। ਤੇ ਗਰੀਬਾਂ ਨੂੰ ਕਿਉਂ ਚਾਰੇ ਪਾਸੇ ਮਾਰ ਪੈਂਦੀ ਆ? ਵੀ ਸਾਡੀ ਤਾਂ ਇਹ ਅਪੀਲ ਆ ਸਰਕਾਰ ਨੂੰ, ਸਰਕਾਰ ਜਿਹੜੀ ਮਰਜ਼ੀ ਹੋਵੇ, ਵੀ ਇੱਥੇ ਵੋਟਾਂ ਲੈਣ ਨਾ ਆਇਓ, ਅਸੀਂ ਤਾਂ ਸਿਰ ਪਾੜਾਂਗੇ ਹਰੇਕ ਬੰਦੇ ਦਾ।
ਤੁਸੀਂ ਐਮਐਲਏ ਨਾਲ ਗੱਲ? ਕੋਈ ਐਮਐਲਏ ਜਾਂ ਪ੍ਰਸ਼ਾਸਨਿਕ ਅਧਿਕਾਰੀ?
ਸਾਰਿਆਂ ਨੂੰ, ਐਮਐਲਏ ਨੂੰ, ਸਾਰੇ ਨਾਲ ਗੱਲ ਕੀਤੀ ਆ, ਬੜੇ ਨਾਰੇ ਲਾਏ, ਬੜੀਆਂ ਬੜੇ ਮਤਲਬ ਕਿ ਧਰਨੇ ਲਾਏ। ਆਹ ਮੋਟਰ ਲਾਤੀ ਆ ਇੱਕ, ਪਤਾ ਨਹੀਂ ਕਿੱਥੋਂ ਲਾਤੀ ਆ, ਕਿੱਥੋਂ ਨਹੀਂ, ਪਤਾ ਨਹੀਂ ਪੁਰਾਣੀ ਲਾਈ ਆ ਜਾਂ ਨਵੀਂ ਲਾਈ ਆ, ਜੋ ਵੀ ਆ, ਪਰ ਇਹਦਾ ਪਾਣੀ ਕਿੱਧਰ ਨੂੰ ਜਾ ਰਿਹਾ, ਕੀ ਕਾਰਨ ਆ ਇਸ ਪਾਣੀ ਦਾ, ਜਾ ਕਿੱਧਰ ਨੂੰ ਰਿਹਾ, ਉਹਦੀ ਕੋਈ ਨਹੀਂ ਖੋਜ ਕਰਦਾ।
ਇਹਦੇ ਨਾਲ ਵੀ ਪਾਣੀ
ਇੱਕ ਵਾਰੀ ਆਪਣਾ ਫਰਜ਼ ਪੂਰਾ ਕਰ ਗਏ, ਉਹ ਵੀ ਅਸੀਂ ਪੰਜ ਸਾਲ ਸੜਕਾਂ ਤੇ ਨਿਕਲੇ ਆ ਬਾਹਰ, ਅਸੀਂ ਗਲੇ ਸੁਕਾਇਆ ਤਾਂ ਕਿਤੇ ਜਾ ਕੇ ਆ ਮੋਟਰ ਮਾੜੀ ਮੋਟੀ ਪੁਰਾਣੀ ਸਰਾਣੀ ਕਿਤੇ ਲੱਗੀ ਆ। ਉਸ ਤੋਂ ਬਾਅਦ ਮਤਲਬ ਕਿ ਇਹਦੀ ਕੋਈ ਸਾਰ ਹੀ ਨਹੀਂ ਲੈਂਦਾ ਹੈਗਾ ਵੀ ਇਹਨੂੰ ਚਲਾ ਕੌਣ ਰਿਹਾ, ਵਰਤ ਕੌਣ ਰਿਹਾ, ਪਾਣੀ ਕਿੱਧਰ ਜਾ ਰਿਹਾ, ਕਿੱਧਰ ਇਹਦੇ ਪਾਈਪ ਨੇ, ਕੀ ਕਾਰਨ ਆ, ਤੇ ਖੋਜ ਕੋਈ ਵੀ ਨਹੀਂ ਕਰਦਾ ਹੈਗਾ ਆ ਕੇ। ਤੇ ਸਾਡੀ ਇਹ ਅਪੀਲ ਆ, ਸਾਡੀ ਤਾਂ ਇਹ ਅਪੀਲ ਆ ਵੀ ਕਿਸੇ ਦੇ ਹੱਥ ਵਿੱਚ ਚਾਬੀ ਨਾ ਦਿੱਤੀ ਜਾਵੇ, ਵੀ ਸਰਕਾਰੀ ਮੁਲਾਜ਼ਮ ਬਕਾਇਦਾ ਇੱਥੇ ਹਾਜ਼ਰ ਹੋਣਾ ਚਾਹੀਦਾ ਜਿਹੜਾ ਤਿੰਨੇ ਟਾਈਮ ਮੋਟਰ ਚਲਾਵੇ, ਤੇ ਤਾਂ ਸਾਡੇ ਨਾਲ ਆ ਕੇ ਗੱਲ ਕਰਨ। ਸਾਡੀ ਇਹ ਮੰਗ ਪੂਰੀ ਹੋਣੀ ਚਾਹੀਦੀ ਹੈ ਪਾਣੀ ਦੀ। ਤੁਹਾਨੂੰ ਪਤਾ ਸਾਰਿਆਂ ਨੂੰ ਕਿ ਹਵਾ ਤੇ ਪਾਣੀ ਤੋਂ ਬਿਨਾਂ ਮਨੁੱਖ ਜੀਵਤ ਨਹੀਂ ਰਹਿ ਸਕਦਾ। ਅਗਰ ਮਨੁੱਖ ਹੀ ਨਹੀਂ ਜੀਵਤ ਹੋਊਗਾ ਤੇ ਤੁਸੀਂ ਵੋਟਾਂ ਕਿੱਥੋਂ ਮੰਗੋਗੇ?
ਵੋਟਾਂ ਕਿੱਥੋਂ ਮੰਗੋਗੇ ਜੇ ਮਨੁੱਖ ਹੀ ਨਹੀਂ ਜੀਵਤ ਰਹੂ? ਸਾਡੀ ਇੰਨੀ ਭੈੜੀ ਹਾਲਤ ਕੀਤੀ ਪਈ ਆ, ਸਿਰਫ ਪਾਣੀ ਦੇ ਦਿਓ। ਗੁਰੂਆਂ ਨੇ ਵੀ ਇਹੀ ਗੱਲ ਕਹੀ ਆ, ਜ- ਐਸਾ ਰਾਜ ਚਾਹੂੰ ਮੈਂ ਜਹਾਂ ਮਿਲੇ ਸਭ ਕੋ ਅੰਨ। ਇੱਥੇ ਤਾਂ ਪਾਣੀ ਨਹੀਂ ਮਿਲਦਾ, ਅਸੀਂ ਪਾਣੀ ਮੰਗਦੇ ਆ, ਪਾਣੀ ਦੇ ਦਿਓ, ਅੰਨ ਦੀ ਤਾਂ ਬਹੁਤ ਦੂਰ ਦੀ ਗੱਲ ਆ।
ਠੀਕ ਹੈ।
ਹਾਂਜੀ।
ਇੱਕ ਮਿੰਟ ਮਾਤਾ ਜੀ, ਉੱਚੀ ਬੋਲੋ।
ਹਾਂਜੀ।
ਨਾਮ ਕੀ ਹੈ ਜੀ?
ਦੇਖੋ ਪੁੱਤ, ਸਾਡੇ ਨਾਲ ਇੱਥੇ ਮੋਟਰ ਲੱਗੀ ਹੋਈ ਸੀਗੀ, ਛੋਟੀ ਸੀ ਜਾਣੀ ਬੋਰ ਕੀਤਾ ਹੋਇਆ, ਉਹਦਾ ਪਾਣੀ ਸਾਰੇ ਆਉਂਦਾ ਸੀ ਸਾਡੇ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਜਦੋਂ ਉਹ ਖਰਾਬ ਹੋ ਗਈ, ਉਹ ਖਰਾਬ ਹੋ ਗਈ, ਮਗਰੋਂ ਛੇ ਸੱਤ ਮਹੀਨੇ ਅਸੀਂ ਬਹੁਤ ਦੂਰੋਂ ਦੂਰੋਂ ਪਾਣੀ ਲਿਆਂਦਾ, ਢੋਂਦੀਆਂ ਰਹਿੰਦੀਆਂ ਸੀ ਸਾਰੀ ਦਿਹਾੜੀ।
ਹਾਂਜੀ। ਅੱਛਾ ਜੀ।
ਫਿਰ ਅਸੀਂ ਅੱਪੂ ਨੂੰ ਕਿਹਾ, ਅੱਪੂ ਨੂੰ ਕਿਹਾ, ਅੱਪੂ ਨੇ ਕਹਾ ਐਮ ਐਲ ਏ ਨੂੰ ਕਿਹਾ, ਐਮ ਐਲ ਏ ਨੇ ਆ ਬੋਰ ਕਰਾ ਕੇ ਦਿੱਤਾ ਸਾਨੂੰ, ਆਹ ਮੋਟਰ ਲਵਾਈ ਉਹਨੇ।
ਅੱਛਾ ਜੀ।
ਇਹ ਮੋਟਰ ਲਵਾਉਣ ਵਾਲਿਆਂ ਨੇ ਪਤਾ ਨਹੀਂ ਕਿਵੇਂ ਇਹਦੇ ਜੋੜ ਲਵਾਏ ਨੇ, ਕੀ ਕੀਤਾ ਕੀ ਨਹੀਂ ਕੀਤਾ। ਹੁਣ ਇਹ ਚਾਰ ਗਲੀਆਂ ਨੂੰ ਪਾਣੀ ਨਹੀਂ ਜਾਂਦਾ।
ਅੱਛਾ, ਜਿੱਦਾਂ ਹੁਣ ਤਾਂ ਪਾਣੀ ਨਹੀਂ ਆਉਂਦਾ, ਜਿੱਦਾਂ ਲਗਾਤਾਰ ਗਰਮੀ ਵੱਧਦੀ ਵੱਧ ਰਹੀ ਆ, ਲੱਗਦਾ ਕਿ ਵੱਡੀਆਂ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪਊਗਾ?
ਉਹ ਉਹ ਤਾਂ ਹੁਣ ਦਿੱਕਤ ਆਊਗੀ ਹੋਈ, ਜਦ ਹੁਣ ਨਹੀਂ ਪਾਣੀ ਆਉਂਦਾ ਗਾਹਾਂ ਕਿੱਥੋਂ ਆਉਣਾ,
ਹਾਂਜੀ।
ਕੀ ਲੱਗਦਾ ਕਿੰਨੇ ਕੁ ਘਰ ਹੈਗੇ ਆ ਗਲੀਆਂ ਦੇ ਵਿੱਚ ਜਿਹੜੇ ਤੁਸੀਂ ਦੱਸੇ ਆ?
ਹਨਾ? ਹੁਣ ਉਹ ਸਾਰੀ ਚਮਕੀਲੇ ਵਾਲੀ ਗਲੀ ਸਾਰੀ ਆ ਪਰੇ ਸਾਈ, ਉਧਰ ਨਹੀਂ ਪਾਣੀ ਆਉਂਦਾ। ਆਹ ਟਿੱਬੇ ਕੰਨੀ ਆ, ਇੱਥੇ ਹੈਗੇ ਸੌ ਸੌ ਘਰ ਹੋਊਗਾ, ਇੱਧਰ ਨਹੀਂ ਪਾਣੀ ਆਉਂਦਾ।
ਹਾਂਜੀ। ਅੱਛਾ ਜੀ।
ਇੱਧਰ ਆ ਬੀਬਾ ਆਪਣੇ ਮਾਜਵੀਆਂ ਦੀ ਬੀਹੀ ਆ,
ਲੋਕ ਪਰੇਸ਼ਾਨ ਆ, ਲੋਕ ਪਰੇਸ਼ਾਨ ਆ,
ਕੀ ਲੱਗਦਾ ਪਰੇਸ਼ਾਨੀਆਂ ਸਾਹਮਣਾ ਕਰਨਾ?
ਉਧਰ ਨਹੀਂ ਆਉਣਾ ਆਉਂਦਾ ਹੈਗਾ।
ਲੋਕ ਪਰੇਸ਼ਾਨ ਆ ਜੀ।
ਬਹੁਤ ਰਾਜੇ, ਬਹੁਤ ਸਾਡੇ ਰਿਸ਼ਤੇਦਾਰ ਹਟ ਗਏ ਆਉਣੋਂ।
ਅੱਛਾ ਜੀ।
ਅਗਲਾ ਕਹਿੰਦਾ ਪਾਣੀ ਤਾਂ ਉੱਥੇ ਮਿਲਦਾ ਨਹੀਂ, ਅਸੀਂ ਜਾਣਾ ਕਾਸ ਨੂੰ ਆ।
ਅੱਛਾ ਜੀ।
ਦੱਸ, ਸਾਨੂੰ ਬਸ ਇਹੀ ਆ ਵੀ ਸਾਨੂੰ ਪਾਣੀ ਦੇਣ,
ਹੁਣ ਮੰਗ ਕੀ ਕਰਦੇ ਹੋ ਬੀਬੀ ਜੀ?
ਉੱਥੋਂ ਪਾਣੀ।
ਹਨਾ, ਜਿਹੜੀ ਸਾਡੀ ਪਰੇਸ਼ਾਨੀਆਂ ਦੂਰ ਕਰਨ।
ਠੀਕ ਹੈ,
ਹੋਰ ਸਾਨੂੰ ਬਸ ਬਹੁਤ ਮਿਹਰਬਾਨੀ ਆ, ਪਾਣੀ ਦਾ ਹੱਲ ਕਰ ਦੇਣ ਸਾਡਾ।
thank you.
ਅੱਪੂ ਰਾਜਾ ਉਹ।
Ludhiana live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।